ਮੈਂ ਤੇਰੇ ਨਾਲ ਕਰਵਾ ਮੇਰੀ ਗੱਲ ਸੁਣਦਾ ਹੁਣ, ਛੱਡ ਹੁਣ ਵਿਆਹ ਦੀ ਬਣਾ ਰਹੇ ਆਹ ਸਾਹਮਣੇ ਯਾਰ। ਚਲੋ ਚੱਲੀਏ, ਆ ਚੱਲੀਏ ਹੁਣ ਆ।
ਓਕੇ ਜੀ ਜੀ
ਲਵਲੀ, ਤੇਰਾ ਮੋਬਾਈਲ ਆ।
ਧੱਕਾ ਨਾ ਮਾਰੋ ਯਾਰ, ਕੀ ਕਰੀਏ, ਧੱਕਾ ਕਿਉਂ ਮਾਰਦੇ ਯਾਰ?
ਯਾਰ, ਆ ਪਿੱਛੇ ਕਰ, ਪਿੱਛੇ ਕਰ।
ਮੈਂ ਤਾਂ ਪਿੱਛੇ
ਤੂੰ ਤਾਂ ਯਾਰ ਵਿੱਚ ਬੈਠ ਰਿਹਾ।
ਓ ਯਾਰ, ਆਪਾਂ ਪਿੱਛੇ ਇਹਨੂੰ ਕਰ ਥੱਲੇ ਯਾਰ, ਨੀਲੇ ਕੋਟ ਵਾਲਾ।
ਸਰ ਕੇ ਥੱਲੇ ਕਰਿਓ ਭਾਈ ਤੁਸੀਂ।
ਮਾੜਾ ਤੁਸੀਂ ਇੱਧਰ।
ਹੋਰ ਥੱਲੇ ਕਰ ਲਓ, ਹੋਰ ਕਰ ਲਓ।
ਪੈ ਰਿਹਾ ਗੁਰੂ, ਥੱਲੇ ਕਰਨੀ ਆ।
ਨਹੀਂ, ਪੰਜ ਸੌ ਦਾ ਪਾਤਾ।
ਅੱਛਾ ਜੀ।
ਹਾਂਜੀ ਹਾਂਜੀ, ਮੰਤਰੀ ਸਾਹਿਬ, ਇੱਧਰ ਦੇਖੋ ਮਾੜਾ ਜਿਹਾ।
ਤੁਸੀਂ ਸਾਡੇ ਪਹਿਲੇ ਕਸਟਮਰ ਜੀ।
ਪੈਸੇ ਵੀ ਲੈ ਲਓ।
ਮੈਂ ਤਾਂ ਲੈ
ਉਹਨਾਂ ਨੇ ਕਿਹਾ।
ਚਲੋ ਦੱਸ ਦਿਓ, ਤੇਜ਼ ਚੱਲੂਗੀ ਗੱਡੀ ਤੇਲ ਪਾਉਣ ਤੋਂ ਬਾਅਦ।
ਮੀਟ ਸ਼ੁਰੂ ਕੀਤਾ ਹੈ ਤੇ ਉਹ ਸਾਈਕੋਲੋਜਿਸਟ ਜਾ ਜਾ ਕੇ ਅਲੱਗ-ਅਲੱਗ ਜੇਲ੍ਹਾਂ 'ਚ ਉਹਨਾਂ ਦੀ ਕਾਉਂਸਲਿੰਗ ਕਰਦੇ ਤੇ ਟੈਲੀ ਕਾਉਂਸਲਿੰਗ ਵੀ ਕੀਤੀ ਜਾਂਦੀ ਹੈ। ਤੇ
ਜੇਲ੍ਹ ਹਾਂ।
ਸੁਪਰਡੈਂਟ ਲਲਿਤ ਕੋਹਲੀ।
ਉੱਥੇ ਬਿਠਾਵਾਂ ਫਿਰ, ਸੈਂਟਰ ਆ ਜਾਓ, ਸੈਂਟਰ ਹੋ ਜਾਓ।
ਆ ਦੇਖ ਲੈ, ਕੁਛ ਨਹੀਂ ਆ ਰਿਹਾ।
ਹਾਂਜੀ ਹਾਂਜੀ।
ਖੁਸ਼ ਹੋ ਰਹੇ।
ਹਾਂਜੀ।
ਉਹਨਾਂ ਨਾਲ ਕੋਈ ਮੋਬਾਈਲ।
ਨੂੰ ਮੁਬਾਰਕਾਂ ਬਹੁਤ ਬਹੁਤ, ਜਿਹੜਾ ਸਬ ਜੇਲ੍ਹ ਫਾਜ਼ਿਲਕਾ ਦੇ ਵਿੱਚ ਆਪਣਾ petrol pump ਦਾ ਉਦਘਾਟਨ ਹੋਣਾ, ਬਹੁਤ ਬਹੁਤ ਮੁਬਾਰਕਾਂ ਜੀ। ਆਵਾਜ਼ ਆਉਂਦੀ ਹੈ ਤੁਹਾਨੂੰ?
Thank you sir.
ਆਵਾਜ਼ ਆਉਂਦੀ ਹੈ ਤੁਹਾਨੂੰ?
ਸਰ, ਆ ਰਹੀ ਆਵਾਜ਼।
ਬਹੁਤ ਬਹੁਤ ਮੁਬਾਰਕਾਂ ਅਹ, ਡਿਪਟੀ ਸੁਪਰਡੈਂਟ ਸਾਹਿਬ, ਨਵਾਂ petrol pump ਖੁੱਲਣ ਦੀਆਂ ਇੰਡੀਅਨ ਆਇਲ ਵਾਲਿਆਂ ਨੂੰ, ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
Thank you sir, thank you sir. Sir ਤੋਂ ਪਰਮਿਸ਼ਨ ਲੈਣੀ ਸੀ ਸਰ।
ਇਹ ਕਰੋ ਉਦਘਾਟਨ ਜੀ, ਕਰੋ ਉਦਘਾਟਨ।
ਜੈ ਹਿੰਦ ਸਰ।
ਜੈ ਹਿੰਦ।
ਫੀਲਿੰਗ ਕਰ।
ਹਾਂਜੀ।
कितना कंजम्पशन करेंगे, वहाँ से कितना सेल करेंगे। तो रूपनगर का जो पहला पंप हमने खोला था, वहाँ हमारा अपना
ਪਲਾਨ ਕੀ ਹੈ, ਕਿੰਨੀ ਲਾਗਤ ਅ, ਇਸ petrol pump ਤੇ ਆਈ ਹੈ ਤੇ ਕਿੰਨੀ ਕੁ ਆਮਦਨੀ ਜਿਹੜੀ ਵਿਭਾਗ ਨੂੰ ਹੋਏਗੀ?
अ, अ, सबसे पहले तो मैं अ, आप सबको बहुत बहुत धन्यवाद देता हूँ। ये अ, पंजाब प्रिजन डेवलपमेंट बोर्ड के साथ इंडियन ऑयल का आठवां petrol pump है जिसका उद्घाटन हो रहा है। सितंबर दो हज़ार बाईस में पहला petrol pump लोगों ने हम लोगों ने रोपड़ में स्टार्ट किया था और बहुत खुशी की बात यह है कि अ, ये सरकार के द्वारा संचालित पंप है। एक नॉर्मल petrol pump जो प्रॉफिट ओरिएंटेड होता है, उसका इससे कोई लेना देना नहीं है। जो भी आमदनी हो रहा है, वो प्रिजन इनमेट्स के वेलफेयर के लिए, सोसाइटी के वेलफेयर के लिए जा रहा है। इसको लोगों ने बहुत अच्छे से अडॉप्ट किया है और मैं ये ये जो पिछले छः सात पंप हम लोगों ने कमीशन किए, जिसकी बिक्री चल रही है, जहाँ से बेच रहे हैं पेट्रोल पेट्रोल हम, वहाँ पे ये देखा गया है कि नॉर्मल petrol pump अगर सौ किलो लीटर, एक लाख लीटर महीना बेचता है, तो उसी के साथ में लगा हुआ जेल का petrol pump कम से कम डेढ़ लाख लीटर महीना बेचता है। ये इसका रेपुटेशन है, ये इसकी उपलब्धि है, सबसे पहली बात। दूसरी बात, अ, हम लोगों ने अ, एक petrol pump पे कम से कम एक से डेढ़ करोड़ रुपया के आसपास लगाने में और बनाने में खर्च किया है और इससे जो आमदनी होती है महीने की एवरेज, किसी petrol pump में ज़्यादा, जैसे अ, हमारा जो patiala jail का petrol pump साइट है, उसका सबसे ज़्यादा सेल है और वहाँ सबसे ज़्यादा आमदनी है। तो एवरेज अगर लेंगे तो साढ़े चार से पाँच लाख रुपया महीना एक petrol pump से आमदनी होगी और ये आठवां पंप है, उस हिसाब से समझिए पैंतीस से चालीस लाख रुपया महीना का सरकार के लिए ये इनकम का सोर्स बनेगा। और ऐसा तीन petrol pump हमारा और है जिस पे काम चल रहा है और हम उम्मीद करते हैं कि अगले छः महीने में उसको भी हम शुरू कर पाएंगे।
अलग अलग तरीकों से प्रिजन इनमेट्स को और सोसाइटी को हेल्प करेगा। ये हमारा जो petrol pump से रिलेटेड जो ये ये प्रोविज़न है अपना।
nabha ਇੱਕ ਹੋਰ ਕੀਤਾ ਵਾ।
ਅੱਜ ਸਾਡੇ ਐਮ ਐਲ ਏ ਸਾਹਿਬ ਸਰਦਾਰ ਗੁਰਦੇਵ ਸਿੰਘ ਦੇਵਮਾਨ ਜੀ, ਡੀ ਜੀ ਪੀ ਜੇਲ੍ਹ ਅਰੁਣਪਾਲ ਜੀ ਤੇ ਨਾਲ ਸਾਡੇ ਸਾਥੀ ਅਫਸਰਾਂ ਦੇ ਨਾਲ ਅਸੀਂ ਇੱਥੇ nabha ਵਿਖੇ ਇੰਡੀਅਨ ਆਇਲ ਦੇ ਅਫਸਰਾਂ ਦੀ ਸਹਾਇਤਾ ਦੇ ਨਾਲ ਇੱਥੇ ਪੰਪ ਖੋਲ੍ਹਿਆ। ਨਾਲ ਸਬ ਜੇਲ੍ਹ ਫਾਜ਼ਿਲਕਾ ਦੇ ਵਿੱਚ ਵੀ ਅੱਜ ਹੀ petrol pump ਦੀ ਸ਼ੁਰੂਆਤ ਕੀਤੀ ਗਈ ਆ। ਇਹਦੇ ਤੋਂ ਪਹਿਲਾਂ ਛੇ ਜੇਲ੍ਹਾਂ ਦੇ ਵਿੱਚ ਅੱਗੇ ਵੀ petrol pump ਚੱਲਦੇ ਆ ਤੇ ਇਹਨਾਂ ਜੇਲ੍ਹਾਂ ਜਿਹੜੀਆਂ ਅੱਜ ਹੁਣ ਇਹ ਇੱਥੋਂ petrol pump ਇਹ ਚਾਲੂ ਹੋਣਾ, ਹਰ ਜੇਲ੍ਹ ਤੋਂ ਘੱਟ ਤੋਂ ਘੱਟ ਪੰਜ ਲੱਖ ਦਾ ਇਨਕਮ ਸੋਰਸ ਜਿਹੜੀ ਆਮਦਨ ਹੋਣੀ ਆ। ਤੇ ਨਾਲ ਜਿਹੜੇ ਕੈਦੀ ਆ, ਜਿਨ੍ਹਾਂ ਦਾ ਚੰਗਾ ਆਚਰਣ ਹੈ, ਜਿਹੜੇ ਕੈਦੀ ਛੁੱਟੀ ਤੋਂ ਆਪਦੇ ਘਰਾਂ ਤੋਂ ਹੋ ਕੇ ਵਾਪਸ ਚੰਗੇ ਆਚਰਣ ਨਾਲ ਵਾਪਸ ਆ ਜਾਂਦੇ ਆ, ਕੋਈ ਖਰਾਬੀ ਨਹੀਂ ਕਰਦੇ, ਉਹਨਾਂ ਨੂੰ ਇਹਨਾਂ ਪੈਟਰੋਲ ਪੰਪਾਂ 'ਤੇ ਕੰਮ ਕਰਨ ਦਾ ਮੌਕਾ ਦਿੱਤਾ ਜਾਂਦਾ। ਉਹ ਕੈਦੀ ਨਾਲੇ ਤੇ ਇੱਥੋਂ ਤਨਖਾਹ ਲੈਂਦੇ ਆ ਤੇ ਨਾਲ ਖੁੱਲ੍ਹੇ ਆਮ ਦੁਨੀਆਂਦਾਰੀ ਦੇ ਵਿੱਚ ਵਿਚਰ ਸਕਦੇ ਆ। ਤੇ ਇਹਨੂੰ ਵੇਖ ਕੇ ਜਿਹੜੇ ਦੂਜੇ ਕੈਦੀ ਆ ਜਿਹੜੇ ਗਲਤੀਆਂ ਕਰਦੇ ਆ, ਉਹਨਾਂ ਨੂੰ ਵੀ ਸੇਧ ਮਿਲਦੀ ਵੀ ਜੇ ਅਸੀਂ ਆਚਰਣ ਚੰਗਾ ਰੱਖੀਏ ਤੇ ਅਸੀਂ ਵੀ ਪੈਟਰੋਲ ਪੰਪਾਂ 'ਤੇ, ਬੇਕਰੀਆਂ 'ਤੇ ਜਾਂ ਕੋਈ ਕੱਪੜੇ ਸਿਊਣ 'ਤੇ ਜਾਂ ਕੋਈ ਫਰਨੀਚਰ ਦਾ ਕੰਮ ਕਰਨ 'ਤੇ ਅਸੀਂ ਕੰਮ ਕਰਕੇ ਪੈਸੇ ਕਮਾ ਸਕਦੇ ਹਾਂ ਤੇ ਨਾਲ ਸਾਡਾ ਵਧੀਆ ਟਾਈਮ ਪਾਸ ਹੋ ਸਕਦਾ। ਨਹੀਂ ਤੇ ਆਪਾਂ ਵੇਖਦੇ ਹਾਂ ਜੇਲ੍ਹ ਦੇ ਵਿੱਚ ਜਿਹੜੇ ਕੈਦੀ, ਉਹਨਾਂ ਨੂੰ ਕੋਈ ਕੰਮ ਨਹੀਂ ਹੁੰਦਾ, ਨਾ ਤਾਂ ਉਹਨਾਂ ਨੂੰ ਦਿਨੇ ਨੀਂਦ ਆਉਂਦੀ ਆ, ਨਾ ਰਾਤ ਨੂੰ ਚੈਨ ਆਉਂਦਾ। ਸਾਰੀ ਸਾਰੀ ਰਾਤ ਉਹ ਫਿਰ ਛੱਤਾਂ ਨੂੰ ਵੇਖਦੇ ਰਹਿੰਦੇ ਆ ਤੇ ਫਿਰ ਪੁੱਠੇ ਪਾਸੇ ਹੀ ਧਿਆਨ ਜਾਂਦਾ ਉਹਨਾਂ ਲੋਕਾਂ ਦਾ। ਜੇ ਕੰਮ ਕਰਨ, ਸਾਰਾ ਦਿਨ ਕੰਮ ਕਰਨ ਤੇ ਰਾਤ ਨੂੰ ਸੁੱਖ ਦੀ ਨੀਂਦ ਸੌਣ। ਅਸਲ 'ਚ ਸਰਕਾਰ ਦਾ ਕੰਮ ਇਹ ਹੁੰਦਾ ਕਿ ਜਿਹੜੇ ਕੈਦੀ ਨੇ ਉਹ ਇਹਨਾਂ ਜੇਲ੍ਹਾਂ ਨਹੀਂ, ਮੈਂ ਕਹੂੰਗਾ ਸੁਧਾਰ ਘਰ, ਸੁਧਾਰ ਘਰਾਂ ਦੇ ਵਿੱਚ ਆ ਕੇ ਸੁਧਰ ਕੇ ਵਾਪਸ ਆਪਦੇ ਪਰਿਵਾਰਾਂ ਦੇ ਵਿੱਚ ਜਾ ਕੇ ਕਮਾਈ ਕਰਨ, ਆਪਦੇ ਬੱਚਿਆਂ ਨੂੰ ਪੜ੍ਹਾਉਣ, ਆਪਦੇ ਬੱਚਿਆਂ ਨੂੰ ਨੌਕਰੀਆਂ 'ਤੇ ਲਵਾਉਣ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਮੇਨ ਸੋਚ ਹੀ ਇਹ ਆ ਕਿ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਣ। ਤੇ ਜਿਹੜਾ ਇਹ ਉਪਰਾਲਾ ਹੋਇਆ ਵਾ, ਇਹ ਉਪਰਾਲਾ ਵੀ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦੀ ਅਗਵਾਈ ਦੇ ਵਿੱਚ ਹੋਇਆ ਕਿ ਜਿਹੜੇ ਆ ਨਵੇਂ ਦੋ petrol pump ਹੋਰ ਨਾਲੇ ਤੇ ਸ਼ਹਿਰ ਵਾਲਿਆਂ ਨੂੰ ਵਧੀਆ ਤੇਲ, ਸ਼ੁੱਧ ਤੇਲ, ਕਿਉਂਕਿ ਸਰਕਾਰੀ petrol pump ਆ, ਇੱਥੋਂ ਅਸੀਂ ਉਧਾਰਤ ਨਹੀਂ ਦਿੰਦੇ ਕਿਸੇ ਦੁਕਾਨਦਾਰ ਨੂੰ ਜਾਂ ਕਿਸੇ ਕੰਪਨੀ ਨੂੰ, ਪਰ ਇੱਥੋਂ ਤੇਲ ਜਿਹੜਾ ਡੀਜ਼ਲ ਪੈਟਰੋਲ ਉਹ ਵੱਧ ਮਾਤਰਾ 'ਚ ਵਿਕਣਾ, ਕਿਉਂਕਿ ਇਹ ਸਰਕਾਰੀ petrol pump ਆ। ਲੋਕਾਂ ਨੂੰ ਵੀ ਪਤਾ ਵੀ ਇੱਥੇ ਕੋਈ ਮਿਲਾਵਟ ਨਹੀਂ, ਕੋਈ ਇੱਥੇ ਮਿਣਤੀ ਘੱਟ ਨਹੀਂ ਮਿਲਣੀ, ਇੱਥੇ ਪੂਰਾ ਪੂਰਾ ਤੇਲ ਮਿਲਣਾ। ਤੇ ਲੋਕ ਇਹਨਾਂ ਪੈਟਰੋਲ ਪੰਪਾਂ ਦੀ ਜਿਹੜੀ ਮੇਨ ਸਹੂਲਤ ਆ ਉਹਨੂੰ ਮਾਣ ਕੇ ਖੁਸ਼ ਵੀ ਹੁੰਦੇ ਆ। ਤੇ ਸਰਕਾਰ ਨੂੰ ਵੀ ਇੱਕ petrol pump ਤੋਂ ਘੱਟ ਤੋਂ ਘੱਟ ਪੰਜ ਲੱਖ ਰੁਪਈਆ ਇਨਕਮ ਸੋਰਸ ਹੁੰਦੀ, ਉਹ ਪੈਸੇ ਕੈਦੀਆਂ ਦੇ ਭਲੇ ਲਈ, ਜੇਲ੍ਹਾਂ ਦੀ ਇਮਾਰਤਾਂ ਦੀ ਦੇਖਭਾਲ ਕਰਨ ਲਈ ਤੇ ਹੋਰ ਕੰਮਾਂ ਲਈ ਉਹ ਪੈਸੇ ਵਰਤਦੇ।
ਆਲ ਓਵਰ ਪੰਜਾਬ 'ਚ ਕਿੰਨੇ ਕੁ ਖੋਲੇ ਜਾਣਗੇ ਜੀ?
ਜੇਲ੍ਹਾਂ 'ਚ।
ਆਲ
ਆਲ ਓਵਰ ਪੰਜਾਬ 'ਚ ਅੱਗੇ ਛੇ, ਅੱਗੇ ਹੀ ਦੋ ਇਹ ਖੁੱਲ੍ਹ ਗਏ ਆ, ਸਬ ਜੇਲ੍ਹ ਫਾਜ਼ਿਲਕਾ ਤੇ nabha jail, ਅੱਠ ਹੋ ਗਏ ਆ। ਆਉਣ ਵਾਲੇ ਸਮੇਂ 'ਚ ਆਪਣੀਆਂ ਛੱਬੀ ਦੇ ਕਰੀਬ ਜੇਲ੍ਹਾਂ ਨੇ, ਸਾਰੀਆਂ ਜੇਲ੍ਹਾਂ 'ਚ petrol pump ਖੋਲ੍ਹੇ ਜਾਣਗੇ ਤਾਂ ਜੋ ਜਿਹੜੇ ਇਲਾਕੇ ਦੇ ਲੋਕ ਆ ਉਹਨਾਂ ਨੂੰ ਚੰਗੀ ਕੁਆਲਿਟੀ ਦਾ, ਵਧੀਆ ਕੁਆਲਿਟੀ ਦਾ ਤੇ ਪੂਰੀ ਮਿਣਤੀ ਦਾ ਤੇਲ ਮਿਲੇ ਤੇ ਨਾਲ ਜਿਹੜੇ ਸਾਡੇ ਚੰਗੇ ਆਚਰਣ ਵਾਲੇ ਕੈਦੀ, ਉਹਨਾਂ ਨੂੰ ਕੰਮਕਾਰ ਮਿਲੇ, ਉਹ ਲੋਕਾਂ ਦੇ ਵਿੱਚ ਆਪ ਵਿਚਰ ਸਕਣ ਤੇ ਗਾਂਹ ਸੁਧਰ ਕੇ ਆਪਦੇ ਪਰਿਵਾਰਾਂ ਦੇ ਵਿੱਚ ਮੁੱਖ ਧਾਰਾ ਦੇ ਵਿੱਚ ਆ ਕੇ ਸਰਕਾਰ ਦੀ ਆਪਦੇ ਪਰਿਵਾਰਾਂ ਦੇ ਵਿੱਚ ਰਹਿਣ।
ਜੇਲ੍ਹਾਂ ਦੀ ਕਮੀ
ਸਰ, ਜੇਲ੍ਹਾਂ ਵਿੱਚ ਜਿਹੜੇ ਗੈਂਗਸਟਰ ਨੇ ਲਗਾਤਾਰ ਧਮਕੀਆਂ ਦੇ ਰਹੇ ਨੇ, ਇਹਦੇ ਲਈ ਤੁਸੀਂ ਕੀ ਉਪਰਾਲਾ ਕਰ ਰਹੇ ਹੋ?
ਵੇਖੋ, ਸਾਡੇ ਜਿਹੜੀ ਬਠਿੰਡਾ ਜੇਲ੍ਹ ਆ, ਕਪੂਰਥਲਾ ਤੇ ਅੰਮ੍ਰਿਤਸਰ ਜੇਲ੍ਹ ਆ, ਇਹਨਾਂ 'ਚ ਵਧੀਆ ਕੁਆਲਿਟੀ ਦੇ ਜੈਮਰ ਲੱਗੇ ਆ। ਜਿਹੜੇ ਗੈਂਗਸਟਰ ਖਤਰਨਾਕ ਨੇ, ਉਹਨਾਂ ਨੂੰ ਇਹਨਾਂ ਜੇਲ੍ਹਾਂ 'ਚ ਸ਼ਿਫਟ ਕੀਤਾ ਜਾ ਰਿਹਾ। ਆਉਣ ਵਾਲੇ ਸਮੇਂ 'ਚ ਅਸੀਂ ਸਾਰੀਆਂ ਜੇਲ੍ਹਾਂ 'ਚ ਜੈਮਰ ਲਾਵਾਂਗੇ। ਥੋੜ੍ਹੀ ਜਿਹੀ ਪਰੇਸ਼ਾਨੀ ਆਉਂਦੀ ਆ, ਕਈ ਜੇਲ੍ਹਾਂ ਦੇ ਲਾਗੇ ਲੋਕਾਂ ਨੇ ਰਿਹਾਇਸ਼ ਕੀਤੀ ਆ, ਉਹ ਜਦੋਂ ਉੱਥੇ ਜੈਮਰ ਲੱਗਦੇ ਆ, ਉਹ ਲੋਕ ਫਿਰ ਧਰਨੇ ਲਾਉਂਦੇ ਆ, ਉਹ ਜੈਮਰ ਦੀ ਰੇਂਜ ਘਟਾਉਣ ਨੂੰ ਕਹਿੰਦੇ ਆ, ਉਦੋਂ ਫਿਰ ਉਹ ਫੋਨ ਚੱਲਦੇ ਆ। ਗਾਂਹ ਅਸੀਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਮਨਜ਼ੂਰੀ ਲੈ ਕੇ ਮੁੱਖ ਮੰਤਰੀ ਸਾਹਿਬ ਤੋਂ ਰੂਲ ਬਣਾਵਾਂਗੇ ਕਿ ਜਿਹੜੀਆਂ ਜੇਲ੍ਹਾਂ ਖੁੱਲ੍ਹੇ ਜਗ੍ਹਾ 'ਤੇ ਬਣਦੀਆਂ, ਘੱਟ ਤੋਂ ਘੱਟ ਇੱਕ ਕਿਲੋਮੀਟਰ ਏਰੀਏ ਦੇ ਵਿੱਚ ਰਿਹਾਇਸ਼ ਨਾ ਹੋ ਸਕੇ, ਘਰ ਨਾ ਬਣਨ, ਤਾਂ ਜੋ ਜੈਮਰ ਲਾ ਕੇ ਕਿਸੇ ਵੀ ਤਰ੍ਹਾਂ ਦੀ ਜਿਹੜੀ ਫੋਨ ਕਾਲ ਬਾਹਰ ਜਾਂਦੀ ਉਹ ਨਾ ਜਾਵੇ ਤੇ ਲੋਕਾਂ ਨੂੰ ਜਿਹੜਾ ਸਹਿਮ ਦਾ ਮਾਹੌਲ ਹੈ ਉਹ ਤੋਂ ਨਿਜਾਤ ਮਿਲ ਸਕੇ।
ਜੇਲ੍ਹਾਂ ਦੀ ਕਮੀ ਬਹੁਤ ਹੈ ਜੀ, ਜੇਲ੍ਹਾਂ ਦੀ ਕਮੀਆਂ ਬਹੁਤ ਨੇ, ਜਿਸ ਤਰ੍ਹਾਂ ਮੈਕਸਿਮਮ ਸਿਕਿਉਰਿਟੀ ਜੇਲ੍ਹ ਬੰਦ ਆ, ਕਈ ਖਤਰਨਾਕ ਕੈਦੀ ਉੱਥੇ ਬੰਦ ਸੀ।
ਜੇਲ੍ਹਾਂ 'ਚ ਨਫਰੀ ਦੀ ਬੜੀ ਕਮੀ ਹੈ ਜੀ, ਕਿਸ ਤਰ੍ਹਾਂ ਦੇਖਦੇ ਹੋ?
ਕਦੋਂ ਤੱਕ ਇਹ ਜੇਲ੍ਹ ਚੱਲੇਗੀ? ਹੋਰ ਨਵੀਂ ਜੇਲ੍ਹਾਂ ਕਦੋਂ ਪੰਜਾਬ ਨੂੰ ਮਿਲਣਗੀਆਂ?
ਇਹ ਜੇਲ੍ਹ ਜਿਹੜੀ ਆ ਉਹ ਛੇਤੀ ਬਣ ਕੇ ਤਿਆਰ ਹੋਊਗੀ। ਜਿਹੜੀ ਨਾਭੇ ਵਾਲੀ ਜੇਲ੍ਹ ਇਹ ਰਿਪੇਅਰ ਹੁੰਦੀ ਪਈ ਆ, ਇਹ ਛੇਤੀ ਬਣ ਕੇ ਤਿਆਰ ਹੋਊਗੀ। ਬਾਕੀ ਵੀ ਆਉਣ ਵਾਲੇ ਸਮੇਂ 'ਚ ਜਿਹੜੀ ਜਗਰਾਉਂ ਦੇ ਲਾਗੇ ਲੁਧਿਆਣੇ ਜ਼ਿਲ੍ਹੇ 'ਚ ਹਾਈ ਪ੍ਰੋਫਾਈਲ ਸਿਕਿਉਰਿਟੀ ਜੇਲ੍ਹ ਬਣਦੀ ਪਈ ਆ, ਉਹ 'ਚ ਵੀ ਤਿੰਨ ਸੌ ਜਿਹੜਾ ਖਤਰਨਾਕ ਕੈਦੀ ਜਾਂ ਗੈਂਗਸਟਰ ਨੇ ਉਹਨਾਂ ਨੂੰ ਰੱਖਣ ਲਈ ਉਹ ਬਣਦੀ ਪਈ, ਉਹ ਵੀ ਜਲਦ ਬਣ ਕੇ ਤਿਆਰ ਹੋਊਗੀ। ਆਉਣ ਵਾਲੇ ਸਮੇਂ 'ਚ ਜੇ ਹੋਰ ਵੀ ਜ਼ਰੂਰਤ ਹੋਊਗੀ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਤੋਂ ਮਨਜ਼ੂਰੀ ਲੈ ਕੇ ਜਲਦੀ ਹੋਰ ਵੀ ਜੇ ਕੋਈ ਜੇਲ੍ਹ ਬਣਾਉਣੀ ਪਈ ਉਹ ਵੀ ਬਣਾਵਾਂਗੇ।
ਸਰ
ਨਫਰੀ ਦੀ ਬੜੀ ਕਮੀ ਹੈ ਸਰ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਨਫਰੀ ਨਫਰੀ ਅਸੀਂ ਪੂਰੀ ਕਰ ਰਹੇ ਹਾਂ। ਜਿਵੇਂ ਪਿਛਲੇ ਹਫਤੇ ਹੀ ਅਸੀਂ ਕਪੂਰਥਲਾ ਜਿਹੜਾ ਸਾਡਾ ਟ੍ਰੇਨਿੰਗ ਸਕੂਲ ਆ, ਇੱਕ ਸੌ ਉਨਾਸੀ ਦੇ ਕਰੀਬ ਅਸੀਂ ਉੱਥੇ ਮੁਲਾਜ਼ਮ ਭਰਤੀ ਕੀਤੇ ਆ ਅਤੇ ਉਹ ਉਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ। ਅੱਜ patiala ਟ੍ਰੇਨਿੰਗ ਸਕੂਲ ਦੇ ਵਿੱਚ ਅੱਜ ਵੀ ਭਰਤੀ ਕੀਤੇ ਮੁਲਾਜ਼ਮਾਂ ਨੂੰ, ਇੱਕ ਸੌ ਛੱਤੀ ਦੇ ਕਰੀਬ ਮੁਲਾਜ਼ਮ ਭਰਤੀ ਕੀਤੇ ਗਏ, ਉਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਆ। ਡੀ ਜੀ ਸਾਹਿਬ ਨੂੰ ਮੈਂ ਰਿਕੁਐਸਟ ਕੀਤੀ ਆ ਕਿ ਜਿੰਨੇ ਆਪਣੇ ਨਫਰੀ ਘੱਟ ਆ, ਮੁਲਾਜ਼ਮ ਘੱਟ ਨੇ, ਤੁਸੀਂ ਪ੍ਰਪੋਜ਼ਲ ਬਣਾ ਕੇ ਭੇਜੋ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਆਪਾਂ ਮਨਜ਼ੂਰੀ ਲੈ ਕੇ ਸਾਰੀ ਨਫਰੀ ਪੂਰੀ ਕਰੀਏ, ਤਾਂ ਜੋ ਜੇਲ੍ਹਾਂ ਦੇ ਵਿੱਚ ਕੋਈ ਜੇ ਅਣਸੁਖਾਵੀਂ ਘਟਨਾ ਹੁੰਦੀ ਆ ਉਹ ਨਾ ਹੋਵੇ। ਕੈਦੀਆਂ ਦੀ ਜਿਹੜੀ ਜ਼ਿੰਦਗੀ ਆ ਉਹ ਵੀ ਆਪਣੇ ਹੱਥ ਦੇ ਵਿੱਚ ਆ, ਆਪਾਂ ਉਹਨਾਂ ਦੀ ਸੁਰੱਖਿਆ ਜਿਹੜੀ ਆ ਕਰਨੀ ਆ, ਕਿਉਂਕਿ ਕੋਈ ਕੈਦੀ ਇਹ ਨਹੀਂ ਵੀ ਮਾਂ ਦੇ ਢਿੱਡ 'ਚੋਂ ਕੋਈ ਗੈਂਗਸਟਰ ਜਾਂ ਸਮਗਲਰ ਪੈਦਾ ਹੁੰਦਾ। ਸਮੇਂ-ਸਮੇਂ ਦੀਆਂ ਪੁਰਾਣੀਆਂ ਜਿਹੜੀਆਂ ਰਵਾਇਤੀ ਪਾਰਟੀਆਂ, ਉਹਨਾਂ ਸਰਕਾਰਾਂ ਨੇ ਮੁੰਡਿਆਂ ਨੂੰ, ਨੌਜਵਾਨਾਂ ਨੂੰ ਪੁੱਠੇ ਰਸਤੇ 'ਤੇ ਪਾ ਤਾ ਅਤੇ ਉਹਨਾਂ ਨੂੰ ਮੁੜ ਕੇ ਗੈਂਗਸਟਰ ਬਣਾ ਤਾ। ਅਸੀਂ ਚਾਹੁੰਦੇ ਹਾਂ ਕਿ ਉਹ ਗੈਂਗਸਟਰ ਵੀ ਸੁਧਰ ਕੇ ਆਪਦੇ ਘਰਾਂ 'ਚ ਜਾਣ, ਸਮਗਲਰ ਵੀ ਸੁਧਰ ਕੇ ਆਪਦੇ ਘਰਾਂ 'ਚ ਜਾਣ ਅਤੇ ਆਪਦੇ ਪਰਿਵਾਰਾਂ ਨੂੰ ਪਾਲਣ, ਆਪਦੇ ਬੱਚਿਆਂ ਨੂੰ ਪਾਲਣ ਅਤੇ ਆਪਦੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਚੰਗੀਆਂ ਨੌਕਰੀਆਂ 'ਤੇ ਲਵਾਉਣ।
ਸਰ ਇਹ nabha
ਨਸ਼ਾ ਜਿਹੜਾ ਜੇਲ੍ਹਾਂ ਚੋਂ ਮਿਲਣਾ ਬੰਦ ਨਹੀਂ ਹੋ ਰਿਹਾ, ਗੈਰ ਕਾਨੂੰਨੀ ਸਮਾਨ, ਮੋਬਾਈਲ, ਚਾਰਜਰ, ਇਹਦੇ ਪਿੱਛੇ ਕੀ ਕਾਰਨ ਹੈ?
ਵੇਖੋ, ਕਈ ਕਈ ਜੇਲ੍ਹਾਂ ਆ, ਉਹ ਜਿਹੜੀਆਂ ਬੈਰਕਾਂ ਬਣੀਆਂ ਬਿਲਕੁਲ ਸੜਕਾਂ ਦੇ ਨਾਲ, ਜਿਹੜੀ ਸਾਡੀ ਦੀਵਾਰ ਆ ਉਹਦੇ ਨਾਲ ਬੈਰਕਾਂ ਬਣੀਆਂ।
ਆਮ ਜੀ ਗੱਲ ਹੋ ਗਈ ਇਹ।
ਬਾਹਰੋਂ ਫੇਂਕੇ ਵੀ ਹੁੰਦੇ ਆ, ਜਦੋਂ ਫੇਂਕਾ ਹੁੰਦਾ ਉਹ ਸਿੱਧਾ ਬੈਰਕ ਦੇ ਵਿਹੜੇ ਦੇ ਵਿੱਚ ਡਿੱਗਦਾ। ਹੁਣ ਅਸੀਂ ਜਿਹੜੀਆਂ ਗਾਂਹ ਜੇਲ੍ਹਾਂ ਬਣਾਵਾਂਗੇ, ਉਹ ਅਸੀਂ ਦੀਵਾਰ ਦੇ ਨਾਲ ਘੱਟੋ ਘੱਟ ਦੋ ਤਿੰਨ ਏਕੜ ਖਾਲੀ ਜਗ੍ਹਾ ਛੱਡ ਕੇ ਵਿਚਕਾਰ ਬਣਾਵਾਂਗੇ। ਅੱਗੇ ਪਿਛ ਪੁਰਾਣੇ ਸਰਕਾਰਾਂ ਦੇ ਵੇਲੇ ਜਿਹੜੀਆਂ ਜੇਲ੍ਹਾਂ ਬਣੀਆਂ, ਉਹ ਬੈਰਕਾਂ ਬਿਲਕੁਲ ਜਿਹੜੀ ਰੋਡ ਨਾਲ ਨਾਲ ਲੰਘਦੀ ਉਹਦੇ ਨਾਲ ਬਣੀਆਂ ਅਤੇ ਵਿਚਕਾਰੋਂ ਖਾਲੀ ਜਗ੍ਹਾ ਛੱਡੀ ਆ। ਆਉਣ ਵਾਲੇ ਸਮੇਂ 'ਚ ਇਹਦੀ ਵੀ ਕੋਈ ਨਾ ਕੋਈ ਅਸੀਂ ਉੱਚੀ ਦੀਵਾਰ ਕਰਕੇ ਜਾਂ ਉੱਥੇ ਕੈ ਕੈਮਰੇ ਵੀ ਲਗਾਏ ਗਏ ਆ, ਕੈਮਰੇ ਲਗਾਉਣ ਨਾਲ ਫੈ ਫੈਂਕੇ ਜਿਹੜੇ ਉਹ ਬਹੁਤ ਘੱਟ ਹੁੰਦੇ ਪਏ ਆ। ਬਾਕੀ ਜੇ ਕੋਈ ਦੋਸ਼ੀ ਕਰਮਚਾਰੀ ਸੌ 'ਚੋਂ ਇੱਕ ਦੋ ਜਿਹੜੇ ਅਫਸਰ ਮੁਲਾਜ਼ਮ ਹੁੰਦੇ ਆ, ਉਹ ਉਹ ਵੀ ਕਈ ਵਾਰ ਗਲਤ ਕੰਮ ਕਰਦੇ ਆ। ਜੇ ਕੋਈ ਦੋਸ਼ੀ ਪਾਇਆ ਜਾਂਦਾ, ਉੱਤੇ ਸਖਤ ਕਾਰਵਾਈ ਹੁੰਦੀ ਆ। ਪੂਰੀ ਮੁਸਤੈਦੀ ਨਾਲ ਸਾਡੇ ਅਫਸਰ ਸਾਹਿਬਾਨ ਕੰਮ ਕਰ ਰਹੇ ਆ। ਜੇ ਕੋਈ ਗਲਤ ਕਰਦਾ, ਉੱਤੇ ਬਣਦੀ ਕਾਰਵਾਈ ਕੀਤੀ ਜਾਂਦੀ ਹੈ।
nabha patiala ਰੂਟ ਬਹੁਤ ਪ੍ਰਭਾਵਿਤ ਹੋਇਆ ਵਾ। ਇੱਥੇ ਸਟੂਡੈਂਟਸ ਦੀ ਡਿਮਾਂਡ ਹੈ ਵੀ ਸਵੇਰੇ ਸ਼ਾਮ ਬੱਸਾਂ ਦੀ ਬੜੀ ਘਾਟ ਹੈ। ਐਮਐਲਏ ਸਾਹਿਬ ਨੇ ਵੀ ਕਾਫੀ ਕੋਸ਼ਿਸ਼ ਕੀਤੀ। ਕਦੋਂ ਤੱਕ ਇਹ ਇਹ ਸਰਵਿਸ ਪੂਰੀ ਹੋਏਗੀ?
ਐਮ ਐਲ ਏ ਸਾਹਿਬ ਜਿਹੜਾ ਵੀ ਰੂਟ ਕਹਿਣਗੇ, ਉਹ ਸਰਵੇ ਕਰਾ ਕੇ ਜਲਦੀ ਚਲਾਵਾਂਗੇ ਜੀ।
ਸਰ, ਜਿੱਥੇ ਆਪਾਂ ਬੈਠੇ ਹਾਂ ਮੈਕਸਿਮਮ ਸਿਕਿਉਰਿਟੀ ਜੇਲ੍ਹ ਆ, ਜਿੱਥੇ ਅ, ਅ, ਜੇਲ੍ਹ ਬ੍ਰੇਕ ਹੋਇਆ ਸੀ, ਤੇ ਹੁਣ ਇਸ ਵਿੱਚ ਜਿਹੜੇ ਹੈਗੇ ਜੇਲ੍ਹ ਤੁਸੀਂ ਬਣਾ ਰਹੇ ਹੋ, ਇਹ 'ਚ ਕੀ ਮੋਡੀਫਾਈ ਕਰ ਰਹੇ ਹੋ ਐਕਸਟਰਾ?
ਇਹ 'ਚ ਮੋਡੀਫਾਈ ਇਹੋ ਹੀ ਮੇਨ ਤੇ ਇਹੋ ਆ ਵੀ ਦੀਵਾਰਾਂ ਉੱਚੀਆਂ ਕੀਤੀਆਂ ਜਾਣ, ਜਿਹੜੀਆਂ ਬੈਰਕਾਂ ਵਾ ਉਹ ਦੀਵਾਰ ਤੋਂ ਥੋੜ੍ਹੀ ਦੂਰ ਹੋਣ, ਤਾਂ ਜੋ ਜਿਹੜੇ ਕੈਦੀ ਕੁਦੀ ਫੋਨ ਬਾਹਰੋਂ ਆਉਂਦੇ ਆ, ਫੇਂਕੇ ਹੁੰਦੇ ਆ, ਉਹ ਨਾ ਫੜ ਸਕਣ। ਜਦੋਂ ਫੋਨ ਨਾ ਅੰਦਰ ਚੱਲੂਗਾ, ਜੈਮਰ ਲੱਗੇ ਹੋਣਗੇ ਤੇ ਆਪੇ ਕੋਈ ਇੱਥੋਂ ਨਾ ਕੋਈ ਜੇਲ੍ਹ ਬ੍ਰੇਕ ਹੋਊਗੀ, ਨਾ ਕੋਈ ਵਾਰਦਾਤ ਹੋਊਗੀ।
ਉਹ ਅੱਗੇ ਆ ਜਾਓ ਨਾ।
ਉਹ ਸਾਰੇ ਕੋਈ ਨੂੰ ਧਿਆਨ 'ਚ ਰੱਖ ਕੇ ਜੇਲ੍ਹ ਦੀ ਰਿਪੇਅਰ ਕਰ ਰਹੇ।
ਠੀਕ ਹੈ, thank you.
Thank you.